ਹਾਂ, ਜਹਾਂਗੀਰ ਦਾ ਵੀ ਇੱਕ ਪੁੱਤਰ ਹੁੰਦਾ ਸੀ, ਉਹਦਾ ਨਾਂ ਸੀ ਖੁਸਰੋ। ਉਹਨੂੰ ਅਕਬਰ ਬਹੁਤ ਪਸੰਦ ਕਰਦਾ ਸੀ। ਉਹਨੂੰ ਵੀ ਅਕਬਰ ਅਸਲ ਦੇ ਵਿੱਚ ਆਪਣੀ ਗੱਦੀ ਦੇਣਾ ਚਾਹੁੰਦਾ ਸੀ, ਜਹਾਂਗੀਰ ਨੂੰ ਨਹੀਂ ਦੇਣਾ ਚਾਹੁੰਦਾ। ਜਿਹੜਾ ਤੇ ਖੁਸਰੋ ਸੀ ਨਾ, ਉਹਨੇ ਜਹਾਂਗੀਰ ਦੇ ਖਿਲਾਫ ਬਗਾਵਤ ਕਰ ਦਿੱਤੀ। ਤਾਂ ਫਿਰ ਜਹਾਂਗੀਰ ਨੇ ਕਿਹਾ ਵੀ ਫੜ ਲਓ ਇਹਨੂੰ। ਜਿਹੜਾ ਖੁਸਰੋ ਸੀ ਉਹ ਜਾਣਦਾ ਸੀ ਵੀ ਇੱਦਾਂ ਦਾ ਕੁਛ ਤੇ ਹੋਊਗਾ ਹੀ। ਉਹਨੇ ਆਪਣਾ ਪ੍ਰਬੰਧ ਜਿਹੜਾ ਸੀ ਉਹ ਪਹਿਲਾਂ ਹੀ ਕਰ ਲਿਆ ਸੀ। ਲਾਹੌਰ ਵੱਲ ਨੂੰ ਭੱਜ ਗਿਆ, ਗੁਰੂ ਅਰਜਨ ਦੇਵ ਜੀ ਕੋਲ ਰੁਕਿਆ ਤੇ ਇਹਨੇ ਉੱਥੇ ਜਾ ਕੇ ਮਦਦ ਮੰਗੀ। ਗੁਰੂ ਘਰ ਦਾ ਤੇ ਸੁਭਾਅ ਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਆਇਆ, ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦੀ ਵੀ ਮਦਦ ਕੀਤੀ। ਤੇ ਜੇ ਜਹਾਂਗੀਰ ਦਾ ਪੁੱਤਰ ਅਮੀਰ ਖੁਸਰੋ ਆਇਆ, ਉਹਨੂੰ ਵੀ ਮਹਾਰਾਜ ਨੇ ਆਪਣੀ ਸ਼ਰਨ ਦੇ ਵਿੱਚ ਲਿਆ। ਕਹਿੰਦੇ ਨੇ ਵੀ ਜਿਹੜਾ ਅਮੀਰ ਖੁਸਰੋ ਸੀ, ਇਹਨੂੰ ਗੁਰੂ ਘਰ ਦੇ ਵਿੱਚ ਲੰਗਰ ਵੀ ਛਕਾਇਆ ਗਿਆ। ਇੱਥੋਂ ਇਹਨਾਂ ਨੂੰ ਇੱਕ ਮੌਕਾ ਮਿਲ ਗਿਆ। ਫਿਰ ਇਹਨਾਂ ਨੇ ਨਾ ਇੱਕ ਚਿੱਠੀ ਲਿਖੀ, ਉਹਦੇ ਵਿੱਚ ਇਹਨਾਂ ਨੇ ਲਿਖ ਦਿੱਤਾ ਵੀ ਗੁਰੂ ਅਰਜਨ ਦੇਵ ਜੀ ਨੇ ਹਕੂਮਤ ਦੇ ਬਾਗੀ ਅਮੀਰ ਖੁਸਰੋ ਦੇ ਮੱਥੇ ਤੇ ਕੇਸਰ ਦਾ ਤਿਲਕ ਲਾਇਆ, ਇਹ ਕਹਿ ਦਿੱਤਾ ਵੀ ਰਾਜ ਜਿਹੜਾ ਵਾ ਉਹ ਤੈਨੂੰ ਮਿਲੂਗਾ। ਬਾਦਸ਼ਾਹ ਦਾ ਉਦੋਂ ਜਹਾਂਗੀਰ ਹੀ, ਉਹਦੇ ਪਹਿਲੇ ਹੀ ਖਿੱਚਦਾ ਸੀ ਮਹਾਰਾਜ ਸੱਚੇ ਪਾਤਸ਼ਾਹ ਤੋਂ। ਫਿਰ ਉਹਨੇ ਕਿਹਾ ਵੀ ਬੁਲਾਓ ਗੁਰੂ ਅਰਜਨ ਦੇਵ ਜੀ ਨੂੰ, ਤੇ ਫਿਰ ਇਹ ਸਾਰੇ ਬਹੁਤ ਖੁਸ਼ ਹੋ ਗਏ। ਸ਼ੇਖ ਅਹਿਮਦ ਸਰਹੰਦੀ, ਬਾਬਾ ਪ੍ਰਿਥੀ ਚੰਦ, ਸ਼ੇਖ ਫਰੀਦ ਬੁਖਾਰੀ, ਸਾਰੇ ਬਹੁਤ ਖੁਸ਼ ਹੋ ਗਏ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਹਾਂਗੀਰ ਨੇ ਪੁੱਛਿਆ ਵੀ ਤੁਸੀਂ ਹਕੂਮਤ ਦੇ ਬਾਗੀ ਦੀ ਮਦਦ ਕਿਉਂ ਕੀਤੀ? ਤਾਂ ਗੁਰੂ ਅਰਜਨ ਦੇਵ ਜੀ ਨੇ ਕਿਹਾ ਵੀ ਉਹ ਤੇਰਾ ਦੁਸ਼ਮਣ ਹੈ, ਅਸੀਂ ਇਸ ਕਰਕੇ ਉਹਦੀ ਮਦਦ ਨਹੀਂ ਕੀਤੀ। ਅਸੀਂ ਇਸ ਕਰਕੇ ਉਹਦੀ ਮਦਦ ਕੀਤੀ ਵਾ ਕਿਉਂਕਿ ਗੁਰੂ ਘਰ ਦੇ ਵਿੱਚ ਹਰ ਇੱਕ ਲੋੜਵੰਦ ਦੀ ਮਦਦ ਕੀਤੀ ਜਾਂਦੀ ਵਾ। ਉਦੋਂ ਉਹ ਲੋੜਵੰਦ ਸੀ ਤਾਂ ਕਰਕੇ ਉਹਦੀ ਮਦਦ ਕੀਤੀ ਗਈ। ਜੇ ਅਸੀਂ ਉਹਦੀ ਮਦਦ ਨਾ ਕਰਦੇ ਤਾਂ ਉਹ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦੇ ਉਲਟ ਹੋਣਾ ਸੀ। ਤਾਂ ਉਹ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਂ ਸੁਣ ਕੇ ਖਿੱਝ ਗਿਆ। ਉਹਨੇ ਫਿਰ ਦੋ ਲੱਖ ਰੁਪਏ ਜੁਰਮਾਨਾ ਲਾਤਾ ਗੁਰੂ ਅਰਜਨ ਦੇਵ ਜੀ ਦੇ ਉੱਤੇ। ਉਹ ਕਹਿੰਦਾ ਵੀ ਦੋ ਲੱਖ ਰੁਪਏ ਭਰੋ। ਸਿੱਖ ਸੰਗਤ ਨੇ ਕਿਹਾ ਸੀ ਰਲ ਮਿਲ ਕੇ ਭਰ ਦਿਆਂਗੇ ਜੁਰਮਾਨਾ। ਤੇ ਫਿਰ ਗੁਰੂ ਅਰਜਨ ਦੇਵ ਜੀ ਨੇ ਕਿਹਾ ਵੀ ਨਹੀਂ, ਇਹ ਸੰਗਤ ਦਾ ਪੈਸਾ ਹੈ, ਇਹ ਮੈਂ ਆਪਣੇ ਤੇ ਨਹੀਂ ਲਵਾ ਸਕਦਾ। ਜਹਾਂਗੀਰ ਨੂੰ ਕਹਿੰਦੇ ਵੀ ਮੈਂ ਜੁਰਮਾਨਾ ਨਹੀਂ ਦੇਣਾ, ਜਿਹੜਾ ਜੁਰਮਾਨਾ ਵਾ ਇਹ ਚੋਰਾਂ ਡਾਕੂਆਂ ਤੇ ਲਾਇਆ ਜਾਂਦਾ, ਸੰਤਾਂ ਫਕੀਰਾਂ ਤੇ ਨਹੀਂ ਲਾਇਆ ਜਾਂਦਾ।